ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Jallianwala Bagh ਦੀ ਗੱਲ ਕਰਦੇ ਹਾਂ। ਸਾਲ 1919 ਦਾ ਦਿਨ ਸੀ। ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਵਿਸਾਖੀ ਦਾ ਮੇਲਾ ਸੀ। ਕਿਸਾਨ ਆਪਣੀ ਨਵੀਂ ਫਸਲ ਦੇ ਜਸ਼ਨ ਲਈ ਘਰੋਂ ਨਿਕਲੇ ਹੋਏ ਸਨ। ਪਿੰਡਾਂ ਤੋਂ ਪਰਿਵਾਰਾਂ ਦੇ ਪਰਿਵਾਰ ਬੈਲ ਗੱਡੀਆਂ ਤੇ, ਰੇਲਾਂ ਤੇ, ਪੈਦਲ ਹੀ ਸ਼ਹਿਰ ਵੱਲ ਆ ਰਹੇ ਸਨ। ਪਰ ਉਸ ਵੇਲੇ ਪੰਜਾਬ ਦੀ ਹਵਾ ਵਿੱਚ ਇੱਕ ਹੋਰ ਹੀ ਚੀਜ਼ ਵਸ ਰਹੀ ਸੀ, ਡਰ ਤੇ ਗੁੱਸਾ। ਬ੍ਰਿਟਿਸ਼ ਸਰਕਾਰ ਨੇ ਇੱਕ ਨਵਾਂ ਕਾਨੂੰਨ ਰੌਲਟ ਐਕਟ ਲਗਾਇਆ ਸੀ। ਇਸ ਕਾਨੂੰਨ ਨਾਲ ਕਿਸੇ ਨੂੰ ਵੀ ਬਿਨਾਂ ਮੁਕੱਦਮੇ ਦੇ ਜੇਲ੍ਹ ਵਿੱਚ ਪਾਇਆ ਜਾ ਸਕਦਾ ਸੀ। ਲੋਕਾਂ ਦੇ ਮਨਾਂ ਵਿੱਚ ਬੇਇਨਸਾਫੀ ਦੇ ਖਿਲਾਫ ਕਾਫੀ ਗੁੱਸਾ ਸੀ। 13 ਅਪ੍ਰੈਲ ਦੀ ਦੁਪਹਿਰ ਹਜ਼ਾਰਾਂ ਲੋਕ Jallianwala Bagh ਵਿੱਚ ਇਕੱਠੇ ਹੋਏ। ਕੋਈ ਮੇਲੇ ਦਾ ਹਿੱਸਾ ਸੀ ਤੇ ਕੋਈ ਭਾਸ਼ਣ ਸੁਣਨ ਆਇਆ ਸੀ। ਬੱਚੇ ਗੁਬਾਰੇ ਖਰੀਦ ਰਹੇ ਸਨ। ਔਰਤਾਂ ਆਪਣੇ ਬੱਚਿਆਂ ਨਾਲ ਠੰਡੀ ਛਾਂ ਲੱਭ ਰਹੀਆਂ ਸਨ। ਬਾਗ ਵਿੱਚ ਮੇਲੇ ਵਰਗੀ ਰੌਣਕ ਸੀ। ਕਿਸੇ ਨੂੰ ਨਹੀਂ ਪਤਾ ਸੀ ਕਿ ਕੁਝ ਹੀ ਪਲਾਂ ਵਿੱਚ ਇਹ ਖੁਸ਼ੀ ਖੂਨ ਦਾ ਦਰਿਆ ਬਣ ਜਾਵੇਗੀ। ਅਚਾਨਕ ਗਲੀਆਂ ਵਿੱਚੋਂ ਧੂੜ ਉਡਾਉਂਦੇ ਹੋਏ ਘੋੜਿਆਂ ਦੀਆਂ ਟਾਪਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਜਨਰਲ ਡਾਇਰ ਆਪਣੇ ਸਿਪਾਹੀਆਂ ਨਾਲ ਬਾਗ ਦੇ ਮੁੱਖ ਦਰਵਾਜ਼ੇ 'ਤੇ ਆ ਪਹੁੰਚਿਆ। ਬਾਗ ਦੇ ਦਰਵਾਜ਼ੇ ਬੰਦ ਕਰ ਦਿੱਤੇ। ਲੋਕ ਹੈਰਾਨ ਰਹਿ ਗਏ। ਕੁਝ ਨੂੰ ਲੱਗਿਆ ਸ਼ਾਇਦ ਸਿਪਾਹੀ ਸੁਰੱਖਿਆ ਲਈ ਆਏ ਹਨ। ਪਰ ਅਗਲੇ ਹੀ ਪਲ ਡਾਇਰ ਨੇ ਬਿਨਾਂ ਕੋਈ ਚੇਤਾਵਨੀ ਦਿੱਤੇ ਫਾਇਰ ਕਰਨ ਦਾ ਹੁਕਮ ਦੇ ਦਿੱਤਾ। ਸਿਪਾਹੀਆਂ ਨੇ ਧੜਾਧੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਲੋਕ ਭੱਜਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਭੱਜਣ ਦਾ ਕੋਈ ਰਾਹ ਹੀ ਨਹੀਂ ਸੀ। ਦਰਵਾਜ਼ੇ ਬੰਦ, ਕੰਧਾਂ ਉੱਚੀਆਂ। ਮਾਵਾਂ ਆਪਣੇ ਬੱਚਿਆਂ ਨੂੰ ਸੀਨੇ ਨਾਲ ਲਾ ਕੇ ਰੋ ਰਹੀਆਂ ਸਨ। ਬਜ਼ੁਰਗ ਲੋਕ ਕੰਧਾਂ ਦੇ ਸਹਾਰੇ ਬੈਠੇ ਸਨ। ਕੁਝ ਨੌਜਵਾਨ ਗੋਲੀਆਂ ਦੇ ਸਾਹਮਣੇ ਛਾਲ ਮਾਰ ਕੇ ਹੋਰਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਬਾਗ ਦੇ ਇੱਕ ਕੋਨੇ ਵਿੱਚ ਖੂਹ ਸੀ। ਜਾਨ ਬਚਾਉਣ ਲਈ ਲੋਕ ਉਸ ਵਿੱਚ ਛਾਲਾਂ ਮਾਰ ਰਹੇ ਸਨ। ਉਹ ਖੂਹ ਵੀ ਖੂਨ ਨਾਲ ਭਰ ਗਿਆ। ਜਨਰਲ ਡਾਇਰ ਤਦ ਤੱਕ ਨਹੀਂ ਰੁਕਿਆ ਜਦ ਤੱਕ ਸਿਪਾਹੀਆਂ ਦੀਆਂ ਗੋਲੀਆਂ ਖਤਮ ਨਹੀਂ ਹੋਈਆਂ। ਸਰਕਾਰੀ ਅੰਕੜੇ ਕਹਿੰਦੇ ਹਨ ਕਿ 379 ਲੋਕ ਮਾਰੇ ਗਏ, ਪਰ ਅਸਲ ਵਿੱਚ ਇਹ ਗਿਣਤੀ 1000 ਤੋਂ ਵੱਧ ਸੀ। ਜ਼ਮੀਨ 'ਤੇ ਲਹੂ ਦੇ ਦਰਿਆ ਵਗ ਰਹੇ ਸਨ। ਰੋਣ ਦੀਆਂ ਆਵਾਜ਼ਾਂ, ਬੱਚਿਆਂ ਦੀਆਂ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਇਸ ਕਤਲੇਆਮ ਦੀ ਖਬਰ ਜਦ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚੀ, ਲੋਕਾਂ ਦੇ ਦਿਲ ਗੁੱਸੇ ਨਾਲ ਭਰ ਗਏ। ਹਰ ਨੌਜਵਾਨ ਦੇ ਦਿਲ ਵਿੱਚ ਇੱਕ ਅੱਗ ਦਹਿਕ ਉੱਠੀ। ਹੁਣ ਬ੍ਰਿਟਿਸ਼ ਹਕੂਮਤ ਨੂੰ ਭਾਰਤ ਤੋਂ ਭਜਾਉਣਾ ਹੀ ਅੰਤਿਮ ਮੰਤਵ ਬਣ ਗਿਆ।
ਅੱਜ Jallianwala Bagh ਵਿੱਚ ਇੱਕ ਸ਼ਹੀਦੀ ਸਮਾਰਕ ਖੜ੍ਹਾ ਹੈ। ਉਹ ਖੂਹ ਅਜੇ ਵੀ ਹੈ, ਉਹ ਕੰਧਾਂ ਵੀ ਮੌਜੂਦ ਹਨ, ਜਿਨ੍ਹਾਂ 'ਤੇ ਗੋਲੀਆਂ ਦੇ ਨਿਸ਼ਾਨ ਲੱਗੇ ਹਨ। ਹਰ ਆਉਣ ਵਾਲਾ ਯਾਤਰੀ ਠਹਿਰ ਕੇ ਸੋਚਦਾ ਹੈ ਕਿ ਇਹ ਆਜ਼ਾਦੀ ਸਾਡੀਆਂ ਰਗਾਂ ਵਿੱਚ ਮੁਫ਼ਤ ਨਹੀਂ ਵਗਦੀ, ਇਹ ਲਹੂ ਨਾਲ ਖਰੀਦੀ ਗਈ ਹੈ। ਧੰਨਵਾਦ।